ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਪੇਜ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਤੁਹਾਡੇ ਨਾਲ ਹਰ ਰੋਜ਼ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਇੱਕ ਅਧਿਆਇ ਤੁਹਾਡੇ ਨਾਲ ਰੋਜ਼ ਸਾਂਝਾ ਕਰਦੇ ਹਾਂ। ਹੁਣ ਤੱਕ ਤਾਂ ਤੁਹਾਨੂੰ ਪਤਾ ਹੀ ਲੱਗ ਚੁੱਕਿਆ ਹੋਵੇਗਾ ਕਿ ਇਹ ਕਿਤਾਬ ਹੈ ਜੋ ਸਿੱਖ ਇਤਿਹਾਸ ਨਾਲ ਸੰਬੰਧਿਤ ਹੈ। ਇਸ ਕਿਤਾਬ ਦੇ ਜੋ ਲੇਖਕ ਹਨ, ਉਹ ਹਨ ਜਗਦੀਪ ਸਿੰਘ ਜੀ। ਉਹਨਾਂ ਨੇ ਇਹ ਕਿਤਾਬ ਬਹੁਤ ਹੀ ਸੋਹਣੀ ਲਿਖੀ ਹੈ। ਇਸ ਵਲੌਗ ਤੋਂ ਇਲਾਵਾ, ਸੁਣਨ ਤੋਂ ਇਲਾਵਾ ਤੁਸੀਂ ਇਹ ਕਿਤਾਬ ਬਾਜ਼ਾਰ ਵਿੱਚੋਂ ਖਰੀਦ ਕੇ ਪੜ੍ਹ ਵੀ ਸਕਦੇ ਹੋ। ਆਪਣੇ ਸਿੱਖ ਇਤਿਹਾਸ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਹੁਣ ਆਪਾਂ ਪਹੁੰਚਦੇ ਹਾਂ ਅੱਜ ਦਾ ਅਧਿਆਇ ਆਪਣਾ ਚੌਥਾ। ਚੌਥੇ ਅਧਿਆਇ ਨੂੰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਅਧਿਆਇ 4। ਸੀਸ ਧਰੈ ਹੱਥ ਪਰ ਫਿਰੈ ਨਹਿ ਮਰਨੋ ਸੰਕਾਏ। ਸਾਖੀ ਭਾਈ ਤਾਰਾ ਸਿੰਘ ਵਾਕੀ। ਇਹ ਸਾਖੀ ਹੈ ਜੋ ਉਹ ਭਾਈ ਤਾਰਾ ਸਿੰਘ ਜੀ ਦੇ ਨਾਲ ਰਿਲੇਟਡ ਹੈ। ਮੋਮਨ ਖਾਂ ਫੌਜਦਾਰ ਨਾਲ 2200 ਘੋੜਸਵਾਰ ਤਿਆਰ ਖਲੋਤੇ ਸਨ। 40 ਛੋਟੀਆਂ ਤੋਪਾਂ, ਚਾਰ ਵੱਡੀ ਨਾਲੀ ਵਾਲੀਆਂ ਬੰਦੂਕਾਂ ਤੇ ਪੰਜ ਹਾਥੀ ਵੀ ਸਵਾਰਾਂ ਸਮੇਤ ਤਿਆਰ ਹਨ। ਕਿੱਡਾ ਕੁ ਜੱਥਾ ਹੈ ਸਿੰਘਾਂ ਦਾ, ਜਿਸ ਉੱਤੇ ਅਸੀਂ ਚੜ੍ਹਾਈ ਕਰਨੀ ਹੈ? ਪੈਦਲ ਸਿਪਾਹੀਆਂ ਦੀ ਵੱਡੀ ਟੁਕੜੀ ਵਿੱਚੋਂ ਇੱਕ ਸਿਪਾਹੀ ਨੇ ਦੂਜੇ ਨੂੰ ਪੁੱਛਿਆ। 22 ਕੁ ਦੱਸਦੇ ਨੇ, ਦੂਜੇ ਨੇ ਜਵਾਬ ਦਿੱਤਾ। 2200? ਨਹੀਂ, ਸਿਰਫ਼ 22। ਦੂਜੇ ਸਿਪਾਹੀ ਦੇ ਦੁਬਾਰਾ ਦੱਸਣ 'ਤੇ ਪਹਿਲੇ ਸਿਪਾਹੀ ਨੇ ਹੱਸਦਿਆਂ ਸਿਰ ਮਾਰਿਆ। ਲੱਗਦਾ ਤੈਨੂੰ ਸਿੰਘਾਂ ਬਾਰੇ ਪਤਾ ਨਹੀਂ। ਪਹਿਲੀ ਵਾਰ ਚੱਲਿਆ ਹੈਂ ਉਹਨਾਂ ਨਾਲ ਜੰਗ ਕਰਨ? ਪਹਿਲੇ ਸਿਪਾਹੀ ਦੁਆਰਾ ਸਿੰਘਾਂ ਦੀ ਗਿਣਤੀ ਤੇ ਦਿੱਤੇ ਪ੍ਰਤੀਕਰਮ ਉੱਤੇ ਦੂਜਾ ਸਿਪਾਹੀ ਬੋਲਿਆ, ਕੱਲਾ-ਕੱਲਾ ਸ਼ੇਰ ਹੈ ਉਹ। ਚੀਤਿਆਂ ਨੂੰ ਹੱਥਾਂ ਨਾਲ ਪਾੜ ਦੇਣ ਵਾਲੇ, ਹਾਥੀਆਂ ਦੀਆਂ ਗੋਡਣੀਆਂ ਲਵਾ ਦੇਣ ਵਾਲੇ, ਬਘਿਆੜਾਂ ਦੇ ਨੱਥ ਪਾ ਲੈਣ ਵਾਲੇ ਤੇ ਫਨੀਅਰਾਂ ਦੇ ਸੱਪ ਕੁਚਲ ਦੇਣ ਵਾਲੇ। ਅਣਜਾਣ ਪਹਿਲੇ ਸਿਪਾਹੀ ਨੂੰ ਸੁਚੇਤ ਕਰਦਿਆਂ ਅਨੁਭਵੀ ਸਿਪਾਹੀ ਬੋਲਿਆ, ਅਸਲ ਵਿੱਚ ਸਾਖੀ ਪਿੱਛੇ ਤੋਂ ਇਉਂ ਚੱਲਦੀ ਹੈ ਕਿ ਨੌਸ਼ਹਿਰੇ ਪਿੰਡ ਦਾ ਚੌਧਰੀ ਸਾਹਿਬ ਰਾਏ ਆਪਣੀਆਂ ਘੋੜੀਆਂ ਚਰਨ ਲਈ ਗਰੀਬ ਕਿਸਾਨਾਂ ਦੇ ਖੇਤਾਂ ਵਿੱਚ ਖੁੱਲ੍ਹੀਆਂ ਛੱਡ ਦਿੰਦਾ ਸੀ। ਘੋੜੀਆਂ ਆਲੇ-ਦੁਆਲੇ ਦੇ ਕਿਸਾਨਾਂ ਦੇ ਖੇਤ ਉਜਾੜ ਦਿੰਦੀਆਂ ਸਨ। ਉਹਨਾਂ ਕਿਸਾਨਾਂ ਵਿੱਚ ਦੋ ਸਿੰਘ ਵੀ ਸਨ, ਜਿਨ੍ਹਾਂ ਦੇ ਖੇਤ ਦੀ ਫਸਲ ਘੋੜੀਆਂ ਨੇ ਬਰਬਾਦ ਕਰ ਦਿੱਤੀ ਸੀ।
ਹੋਰ ਕਿਸੇ ਨੇ ਤਾਂ ਮੁਗ਼ਲਾਂ ਦੇ ਡਰੋਂ ਚੌਧਰੀ ਦਾ ਕੋਈ ਵਿਰੋਧ ਨਾ ਕੀਤਾ, ਪਰ ਇਹ ਦੋਵੇਂ ਸਿੰਘ ਸਾਹਿਬ ਰਾਏ ਕੋਲ ਜਾ ਕੇ ਕਹਿਣ ਲੱਗੇ, "ਚੌਧਰੀ ਸਾਹਬ, ਬੇਨਤੀ ਹੈ ਕਿ ਤੁਸੀਂ ਆਪਣੀਆਂ ਘੋੜੀਆਂ ਨੂੰ ਰੱਸੇ ਪਾ ਕੇ ਰੱਖੋ। ਉਹ ਬੇਗਾਨੇ ਖੇਤ ਉਜਾੜਦੀਆਂ ਫਿਰਦੀਆਂ ਨੇ।" ਚੌਧਰੀ ਸਾਹਿਬ ਰਾਏ ਸਿੰਘਾਂ ਦੇ ਇਹ ਬੋਲ ਸੁਣ ਕੇ ਹੰਕਾਰ ਵਿੱਚ ਬੋਲਿਆ, "ਅਸਲ ਵਿੱਚ ਗੱਲ ਇਹ ਹੈ ਕਿ ਮੇਰੇ ਕੋਲ ਰੱਸੇ ਨਹੀਂ ਹਨ। ਜੇ ਤੁਸੀਂ ਆਪਣੇ ਕੇਸ ਮੁੰਨ ਕੇ ਸਾਨੂੰ ਦੇ ਦਿਓ ਤਾਂ ਅਸੀਂ ਉਹਨਾਂ ਦੇ ਰੱਸੇ ਵੱਟ ਕੇ ਘੋੜੀਆਂ ਬੰਨ੍ਹ ਲਿਆ ਕਰਾਂਗੇ। ਨਾਲੇ ਉਹ ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਨੇ। ਉਹਨਾਂ ਲਈ ਕੋਈ ਖੇਤ ਬੇਗਾਨਾ ਨਹੀਂ। ਸਭ ਖੇਤਾਂ 'ਤੇ ਉਹਨਾਂ ਦਾ ਹੱਕ ਹੈ।" ਚੌਧਰੀ ਤੇ ਉਸ ਦੇ ਖ਼ੈਰਖ਼ਵਾਹ ਇਹ ਸੁਣ ਕੇ ਹੱਸਣ ਲੱਗੇ ਤੇ ਸਿੰਘਾਂ ਦੇ ਅੰਦਰ ਮਾਨੋ ਅੱਗ ਲੱਗ ਗਈ। ਪਰਿਵਾਰਾਂ ਵਾਲੇ ਹੋਣ ਕਰਕੇ ਉਹ ਗੁੱਸਾ ਪੀ ਗਏ, ਪਰ ਉੱਥੋਂ ਚੱਲ ਕੇ ਸਿੱਧਾ ਭੂਸੇ ਪਿੰਡ ਦੇ ਬਘੇਲ ਸਿੰਘ ਤੇ ਅਮਰ ਸਿੰਘ ਕੋਲ ਪਹੁੰਚੇ। ਆਪਣੀ ਮਿੱਥਿਆ ਖੋਲ੍ਹ ਸੁਣਾਈ। ਬਘੇਲ ਸਿੰਘ ਹੁਣਾਂ ਨੇ ਚੌਧਰੀ ਦੀਆਂ ਉਹ ਦੋਹੇਂ ਘੋੜੀਆਂ ਚੋਰੀ ਕਰਕੇ ਘਰਿਆਲੇ ਦੇ ਭਾਈ ਲਖਮੀਰ ਸਿੰਘ ਕੋਲ ਪਹੁੰਚਾ ਦਿੱਤੀਆਂ ਤੇ ਲਖਮੀਰ ਸਿੰਘ ਨੇ ਉਹਨਾਂ ਨੂੰ ਪਟਿਆਲੇ ਵੇਚ ਕੇ ਵੱਟੀ ਗਈ ਮਾਇਆ ਭਾਈ ਤਾਰਾ ਸਿੰਘ ਜੀ ਦੇ ਨਾਂ ਦੇ ਚਲਾਏ ਜਾ ਰਹੇ ਲੰਗਰ ਵਿੱਚ ਪਾ ਦਿੱਤੀ। ਪੈੜ ਕੱਢਣ ਵਾਲਿਆਂ ਨੇ ਚੋਰਾਂ ਦਾ ਪਤਾ ਲਾ ਲਿਆ। ਸੋ ਬਘੇਲ ਸਿੰਘ ਤੇ ਅਮਰ ਸਿੰਘ ਮੁਗ਼ਲਾਂ ਤੋਂ ਬਚਦੇ ਭਾਈ ਤਾਰਾ ਸਿੰਘ ਜੀ ਕੋਲ ਗਏ। ਭਾਈ ਤਾਰਾ ਸਿੰਘ ਦਾ ਡੇਰਾ ਤਾਂ ਸਿਰਾਂ ਤੋਂ ਪਾਰ ਹੈ ਤੇ ਉੱਥੇ ਰਹਿੰਦੇ ਸਿੰਘਾਂ ਦੇ ਸੀਸ ਵੀ ਧੜਾਂ ਦੀ ਥਾਂ ਤਲੀਆਂ ਉੱਤੇ ਟਿਕਾਏ ਹੋਏ ਹਨ। ਪਿੰਡ ਡੱਲਵਾਂ ਵਿੱਚ ਵਸਣ ਵਾਲੇ ਭਾਈ ਤਾਰਾ ਸਿੰਘ ਵੱਡੇ ਤਪੱਸਵੀ ਤੇ ਹਠੀ ਜਪੀ ਹੋਏ ਹਨ। ਉਹਨਾਂ ਖਾਂਡੇ ਬਾਟੇ ਦੀ ਪਾਹੁਲ ਪੰਥ ਦੇ ਵਾਲੀ ਕਲਗੀਧਰ ਜੀਆਂ ਤੋਂ ਲਈ ਸੀ। ਅਕਾਲ ਪੁਰਖੀ ਨੀਲਾ ਬਾਣਾ ਪਹਿਨਣ ਵਾਲੇ ਤਾਰਾ ਸਿੰਘ ਨਿਹੰਗ ਸ਼ਸਤਰ ਸਦਾ ਅੰਗ ਸੰਗ ਰੱਖਦੇ ਸਨ। ਸ਼ਸਤਰ ਕਿਤੇ ਹਥਿਆਰ ਨਾ ਬਣ ਜਾਣ, ਸੋ ਭਾਈ ਤਾਰਾ ਸਿੰਘ ਅਕਾਲੀ ਬਾਣੇ ਦਾ ਨਿਤਨੇਮ ਖੁੰਝਣ ਨਹੀਂ ਦਿੰਦੇ। ਬਚਨਾਂ ਦੇ ਸੂਰੇ ਭਾਈ ਤਾਰਾ ਸਿੰਘ ਜੰਗਜੂ ਯੋਧਿਆਂ ਵਿੱਚ ਵੀ ਸਿਰਮੌਰ ਸਨ। ਉਹਨਾਂ ਬਾਰੇ ਤਾਂ ਇਹ ਮਸ਼ਹੂਰ ਸੀ ਕਿ ਜੇ ਕਿਧਰੇ ਕੋਈ ਬਲਾ ਪਰੇ ਦੂਰ ਦੀ ਲੰਘ ਰਹੀ ਹੋਵੇ ਤਾਂ ਉਹ ਉਸ ਨੂੰ ਹਾਕ ਮਾਰ ਕੇ ਕੋਲ ਸੱਦ ਲੈਂਦੇ ਸਨ ਕਿ ਆ ਜਾ, ਦੁਪਹਿਰਾ ਸਾਡੇ ਵੱਲ ਕੱਟ ਜਾਈਂ। ਜਿਨ੍ਹਾਂ ਦੇ ਸਿਰ ਤਲੀਆਂ ਉੱਤੇ ਹੋਣ, ਉਹਨਾਂ ਨੂੰ ਭਲਾ ਬਲਾਵਾਂ ਦਾ ਕੀ ਭੈਅ। ਭਾਈ ਤਾਰਾ ਸਿੰਘ ਨੇ ਬੰਦਾ ਬਹਾਦਰ ਸਿੰਘ ਨਾਲ ਵੀ ਕਈ ਜੰਗਾਂ ਵਿੱਚ ਹਿੱਸਾ ਲਿਆ।
ਉਹਨਾਂ ਸਰਹੰਦ ਫ਼ਤਿਹ ਵੇਲੇ ਵੀ ਚੰਗੇ ਜੌਹਰ ਦਿਖਾਏ। ਮਗਰੋਂ ਉਹ ਤਖ਼ਤ ਖਾਲਸਾ ਵਿੱਚ ਸੇਵਾ ਕਰਦੇ ਰਹੇ। ਭਾਈ ਤਾਰਾ ਸਿੰਘ ਉਹਨਾਂ ਚੁਣਵੇਂ ਸਿੰਘਾਂ ਵਿੱਚੋਂ ਸਨ, ਜਿਨ੍ਹਾਂ ਨੂੰ ਹਕੂਮਤ ਨੇ ਜਾਗੀਰ ਦਿੱਤੀ ਸੀ ਤਾਂ ਕਿ ਕਿਸੇ ਵੀ ਤਰ੍ਹਾਂ ਇੱਕ ਥਾਂ ਟਿਕ ਕੇ ਬੈਠੇ ਰਹਿਣ। ਇਲਾਕੇ ਦੇ ਫੌਜਦਾਰ ਤੇ ਦਰੋਗੇ ਮਿੰਨਤਾਂ ਕਰਦੇ ਸਨ ਕਿ ਮਹਾਰਾਜ, ਮਿਹਰ ਦੀ ਨਿਗਾਹ ਰੱਖਿਓ ਬੱਸ। ਪਰ ਭਾਈ ਤਾਰਾ ਸਿੰਘ ਦਾ ਨਿਸ਼ਚਾ ਦ੍ਰਿੜ ਸੀ ਕਿ ਮਹਾਰਾਜ ਨੇ ਖਾਲਸੇ ਨੂੰ ਧਰਮ ਯੁੱਧ ਲਈ ਹੀ ਪੈਦਾ ਕੀਤਾ ਹੈ। ਜਦ ਤੱਕ ਪ੍ਰਿਥਵੀ 'ਤੇ ਕੋਈ ਇੱਕ ਜੀਵ ਵੀ ਦੁਖੀ ਹੈ, ਖਾਲਸੇ ਦਾ ਧਰਮ ਯੁੱਧ ਜਾਰੀ ਰਹੇਗਾ। ਭਾਈ ਤਾਰਾ ਸਿੰਘ ਅੰਦਰ ਇਹ ਚਾਅ ਵੀ ਹੈ ਕਿ ਉਹਨਾਂ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਸ਼ਹੀਦੀ ਪਾਉਣੀ ਹੈ ਤੇ ਮਹਾਰਾਜ ਦਾ ਥਾਪੜਾ ਲੈਣਾ ਹੈ। ਉਹ ਤਾਂ ਅਕਸਰ ਕਿਹਾ ਕਰਦੇ ਸਨ ਕਿ ਸਿਰ ਤਾਂ ਸਿੱਖ ਦਾ ਹੀ ਹੈ ਹੀ ਨਹੀਂ, ਕਲਗੀਧਰ ਜੀਆਂ ਦਾ ਹੈ ਤੇ ਜੰਗੇ ਮੈਦਾਨ ਵਿੱਚ ਉਹਨਾਂ ਦੇ ਚਰਨਾਂ ਵਿੱਚ ਹੀ ਭੇਂਟ ਕਰ ਦੇਣਾ ਹੈ। ਉਹਨਾਂ ਲਈ ਸਗਲ ਬ੍ਰਹਮੰਡ ਵਿੱਚ ਸ਼ਹਾਦਤ ਤੋਂ ਉੱਚਾ ਕੋਈ ਖਿਤਾਬ ਨਹੀਂ ਤੇ ਸ਼ਹੀਦ ਤੋਂ ਉੱਚਾ ਕੋਈ ਰੁਤਬਾ ਨਹੀਂ। ਖਾਲਸਾ ਜੀ ਮੈਦਾਨੇ ਜੰਗ ਵਿੱਚ ਜਾਵਾਂਗੇ ਤਾਂ ਹੀ ਸੀਸ ਲੱਗੇਗਾ, ਸੀਸ ਲੱਗੇਗਾ ਤਾਂ ਜਨਮ ਸਫਲ ਹੋਵੇਗਾ, ਨਹੀਂ ਤਾਂ ਉਹ ਮੌਤ ਕਿ ਘਰ ਬੈਠਿਆਂ ਨੂੰ ਕਿਸੇ ਬਿਮਾਰੀ ਜਾਂ ਬੁਢਾਪੇ ਨੇ ਘੇਰ ਲਿਆ ਤੇ ਅੱਡੀਆਂ ਗੋਡੇ ਘਸਾਉਂਦੇ ਘਸਾਉਂਦੇ ਮਰ ਗਏ। ਇਹ ਬੋਲ ਅਕਸਰ ਭਾਈ ਤਾਰਾ ਸਿੰਘ ਜੀ ਦੇ ਮੂੰਹੋਂ ਸੁਣੇ ਜਾਂਦੇ ਸਨ ਤੇ ਅੱਜ ਭਾਈ ਤਾਰਾ ਸਿੰਘ ਜੀ ਦੇ ਮਨ ਦੀ ਹੋਣ ਲੱਗੀ ਸੀ। ਮੁਗਲ ਸੈਨਾ ਚੜ੍ਹਾਈ ਕਰਕੇ ਆ ਰਹੀ ਸੀ। ਘੋੜੀਆਂ ਵਾਲੇ ਵਾਕੇ ਮਗਰੋਂ ਇਹ ਤੁਰਕਾਂ ਨਾਲ ਪਹਿਲੀ ਟੱਕਰ ਨਹੀਂ ਸੀ। ਜਦ ਖੋਜੀਆਂ ਨੇ ਘੋੜੀਆਂ ਦਾ ਖੁਰਾ ਕੱਢਿਆ ਤੇ ਭਾਈ ਬਘੇਲ ਸਿੰਘ ਹੁਣੀਂ ਭਾਈ ਤਾਰਾ ਸਿੰਘ ਕੋਲ ਆਏ ਤਾਂ ਸਾਹਿਬ ਰਾਏ ਨੇ ਆਪਣੀ ਇੱਕ ਛੋਟੀ ਟੁਕੜੀ ਨਾਲ ਲੈ ਕੇ ਪੱਟੀ ਦੇ ਥਾਣੇਦਾਰ ਕੋਲ ਸ਼ਿਕਾਇਤ ਕੀਤੀ। ਦਰੋਗਿਆਂ ਦਾ ਕੰਮ ਚੌਧਰੀਆਂ ਤੇ ਸਰਕਾਰ ਦੇ ਹੋਰ ਖ਼ੈਰ ਖ਼ਵਾਹਾਂ ਦੀ ਹਿਫ਼ਾਜ਼ਤ ਕਰਨਾ ਹੈ, ਨਾ ਕਿ ਸੁੱਖ ਨਾਲ ਘਰੀਂ ਬੈਠੀ ਰਹਿਣਾ। ਆਪਣੇ ਮਿਹਣੇ ਭਰੇ ਬੋਲ ਚੌਧਰੀ ਨੇ ਦਰੋਗੇ ਵੱਲ ਸੁੱਟੇ। "ਹੋਇਆ ਕੀ, ਚੌਧਰੀ ਸਾਹਬ, ਤੁਸੀਂ ਹੁਕਮ ਤਾਂ ਕਰੋ।" ਥਾਣੇਦਾਰ ਬੋਲਿਆ ਤੇ ਸਾਹਿਬ ਰਾਏ ਨੇ ਸਾਰੀ ਗੱਲ ਖੋਲ੍ਹ ਸੁਣਾਈ। "ਤੁਸੀਂ ਚੱਲੋ ਚੌਧਰੀ ਸਾਹਬ, ਆਪਾਂ ਹੁਣ ਚੋਰਾਂ ਨੂੰ ਨੱਥ ਪਾ ਕੇ ਤੁਹਾਡੇ ਹਵਾਲੇ ਕਰਦੇ ਹਾਂ।" ਪਤਾ ਨਹੀਂ ਤਾਂ ਥਾਣੇਦਾਰ ਨਵਾਂ ਸੀ ਜਾਂ ਉਸ ਨੇ ਭਾਈ ਤਾਰਾ ਸਿੰਘ ਬਾਰੇ ਸੁਣਿਆ ਨਹੀਂ ਹੋਇਆ ਸੀ। ਬੜੀ ਦਲੇਰੀ ਤੇ ਕਾਹਲੀ ਵਿੱਚ ਬਿਨਾਂ ਕਿਸੇ ਤਿਆਰੀ ਦੇ ਉਹ ਸਾਹਿਬ ਰਾਏ ਨਾਲ ਭਾਈ ਤਾਰਾ ਸਿੰਘ ਵੱਲ ਤੁਰ ਪਿਆ।
ਆਉਂਦਿਆਂ ਹੀ ਚੌਧਰੀ ਨੇ ਹੈਂਕੜ ਭਰੀ ਆਵਾਜ਼ ਵਿੱਚ ਭਾਈ ਤਾਰਾ ਸਿੰਘ ਨੂੰ ਕਿਹਾ, "ਚੋਰਾਂ ਦੀ ਠਾਹਰ ਬਣਦਾ ਜਾ ਰਿਹਾ ਹੈ ਤੇਰਾ ਡੇਰਾ ਤਾਰਾ ਸਿਆਂ। ਮੇਰੇ ਚੋਰ ਮੇਰੇ ਹਵਾਲੇ ਕਰ ਦੇ, ਮਤਾਂ ਕਿਤੇ ਇਹ ਤੈਨੂੰ ਵੀ ਮਰਵਾਉਂਦੇ ਹੋਣ। ਦੇਖੀਂ ਕਿਤੇ ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ ਵਿੱਚ ਪਾ ਲਈਂ ਚੌਧਰੀਆ। ਪਰਉਪਕਾਰੀ ਤੇ ਚੋਰਾਂ ਵਿੱਚ ਬਹੁਤ ਫਰਕ ਹੁੰਦਾ ਹੈ। ਚੋਰੀ ਤਾਂ ਤੂੰ ਕਰਦਾ ਸੈਂ, ਸਿੰਘਾਂ ਨੇ ਤਾਂ ਸਗੋਂ ਕਿਸਾਨਾਂ 'ਤੇ ਪਰਉਪਕਾਰ ਕੀਤਾ ਹੈ। ਕੈਸਾ ਰਾਜ ਹੈ, ਖੇਤ ਉਜਾੜਨ ਵਾਲੇ ਰਾਖੇ ਬਣੇ ਫਿਰਦੇ ਨੇ ਤੇ ਅਸਲੀ ਰਾਖਿਆਂ ਨੂੰ ਚੋਰ ਲੱਗਦੇ ਨੇ।" ਭਾਈ ਤਾਰਾ ਸਿੰਘ ਦੀ ਗੱਲ ਸੁਣਦਿਆਂ ਚੌਧਰੀ ਨੂੰ ਸਣ ਕੱਪੜੀ ਅੱਗ ਲੱਗ ਗਈ। ਜਦ ਚੌਧਰੀ ਦੇ ਕੁਝ ਹੋਰ ਕੌੜੇ ਬੋਲਾਂ ਦਾ ਸਿੰਘਾਂ ਨੇ ਠੋਕਵਾਂ ਜਵਾਬ ਦਿੱਤਾ ਤਾਂ ਦਰੋਗਾ ਬੋਲਿਆ, "ਛੱਡੋ ਚੌਧਰੀ ਸਾਹਬ, ਇਸ ਕਿੱਚ ਵਿੱਚ ਕੀ ਪਿਆ ਹੈ? ਆਓ ਹਮਲਾ ਕਰਦੇ ਹਾਂ ਤੇ ਕੰਮ ਨਿਬੇੜਦੇ ਹਾਂ।" ਪਰ ਜਦ ਸੱਚਮੁੱਚ ਹਮਲਾ ਹੋ ਗਿਆ ਤਾਂ ਭੱਜਣ ਵਾਲਿਆਂ ਵਿੱਚੋਂ ਸਭ ਤੋਂ ਪਹਿਲਾਂ ਥਾਣੇਦਾਰ ਹੀ ਸੀ। ਉਸ ਦੇ ਮੋਢੇ ਤੋਂ ਲਹੂ ਦੀ ਤਤੀਰੀ ਵਹਿ ਤੁਰੀ ਸੀ। ਸਾਹਿਬ ਰਾਏ ਨੂੰ ਫੜ ਕੇ ਸਿੰਘਾਂ ਨੇ ਬਹੁਤ ਕੁਟਾਪਾ ਚਾੜ੍ਹਿਆ ਤੇ ਉਸ ਦੇ ਨਾਲ ਆਏ ਕੁਝ ਕੁ ਮੁਗ਼ਲ ਸਿਪਾਹੀ ਵੀ ਢੇਰ ਕਰ ਦਿੱਤੇ। ਸਾਹਿਬ ਰਾਏ ਦੇ ਪਰਤਣ ਤੱਕ ਤਾਂ ਦਰੋਗਾ ਮੋਢੇ 'ਤੇ ਪੱਟੀ ਕਰਵਾਈ ਵੀ ਫਿਰਦਾ ਸੀ। ਸ਼ਰਮ ਦੇ ਮਾਰੇ ਦੋਹਾਂ ਤੋਂ ਇੱਕ ਦੂਜੇ ਦਾ ਸਾਹਮਣਾ ਨਹੀਂ ਕੀਤਾ ਜਾ ਰਿਹਾ ਸੀ। ਹੁਣ ਥਾਣੇਦਾਰ ਤੇ ਚੌਧਰੀ ਸਾਹਿਬ ਰਾਏ ਦੋਵੇਂ ਪੱਟੀ ਦੇ ਫੌਜਦਾਰ ਜਾਫ਼ਰ ਬੇਗ ਕੋਲ ਆ ਗਏ। ਹੱਥ ਜੋੜਦਾ ਸਾਹਿਬ ਰਾਏ ਬੋਲਿਆ, "ਹਜ਼ੂਰ, ਸਾਰਾ ਮਾਮਲਾ ਜੋ ਤੁਹਾਨੂੰ ਭੇਂਟ ਕਰਨਾ ਸੀ, ਸਿੰਘਾਂ ਨੇ ਲੁੱਟ ਲਿਆ ਹੈ।" ਉਹ ਜਾਣਦਾ ਸੀ ਕਿਸੇ ਐਸੀ ਤੋਹਮਤ ਨਾਲ ਹਾਕਮ ਸਿੰਘਾਂ ਉੱਤੇ ਹੋਰ ਭੜਕ ਜਾਏਗਾ। ਮਾਮਲੇ ਦੀ ਗੱਲ ਸੁਣ ਕੇ ਸੱਚਮੁੱਚ ਫੌਜਦਾਰ ਤੈਸ਼ ਵਿੱਚ ਆ ਗਿਆ। "ਡੇਰਾ ਕਿੱਥੇ ਹੈ ਉਹਨਾਂ ਦਾ?" "ਬੁੱਟਰ ਜੱਟਾਂ ਦਾ ਪਿੰਡ ਹੈ ਜੀ ਵਾਂ। ਉੱਥੇ ਤਾਰਾ ਸਿੰਘ ਨਾਮੀ ਸਿੰਘ ਨੇ ਬੁੰਗਾ ਉਸਾਰਿਆ ਹੋਇਆ ਹੈ। ਉਹ ਹੈ ਸਭ ਪੁਆੜਿਆਂ ਦੀ ਜੜ੍ਹ। ਇਹ ਪਹਿਲੀ ਵਾਰ ਨਹੀਂ ਕਿ ਉਸ ਨੇ ਸਾਡੇ ਤੋਂ ਮਾਮਲਾ ਖੋਹਿਆ ਹੈ। ਪਹਿਲਾਂ ਵੀ ਸੈਂਕੜੇ ਹੀ ਨਿੱਕੀਆਂ-ਮੋਟੀਆਂ ਝੜਪਾਂ ਉਸ ਨਾਲ ਹੋ ਚੁੱਕੀਆਂ ਹਨ।" "ਕਿੰਨੇ ਕੁ ਸਿੰਘ ਨੇ ਉਸ ਨਾਲ?" "ਉਹਨਾਂ ਨੇ ਕਿਹੜਾ ਕੋਈ ਕਿਲ੍ਹਾ ਉਸਾਰਿਆ ਹੋਇਆ ਹੈ ਜੀ। ਰੜਾ ਮੈਦਾਨ ਹੈ, ਇੱਕ ਧਰਮਸ਼ਾਲਾ ਹੈ ਤੇ ਦੋ ਕੁ ਚੁਬਾਰੇ। ਚਾਰ ਕੁ ਸਿੰਘ ਹਨ ਜੋ ਪੱਕੇ ਰਹਿੰਦੇ ਹਨ। ਐਨੇ ਕੁ ਹੀ ਆਉਂਦੇ ਜਾਂਦੇ ਰਹਿੰਦੇ ਹਨ। 15-20 ਤੋਂ ਵੱਧ ਨਹੀਂ ਹੋਣੇ।" "ਤੇ ਹਥਿਆਰ?" "ਹਥਿਆਰ ਤਾਂ ਕਿਹੜੇ ਨੇ ਜੀ, ਪੰਜ-ਸੱਤ ਜੰਗਾਲ ਖਾਧੀਆਂ ਕਿਰਪਾਨਾਂ ਤੇ ਚਾਰ ਕੁ ਨੇਜੇ।"
ਉਹ ਵੀ ਉਹਨਾਂ ਕੋਲ ਜੋ ਲੜਨਾ ਜਾਣਦੇ ਹਨ, ਬਾਕੀ ਕੁਝ ਤਾਂ ਲਾਂਗਰੀ ਦੇ ਸੇਵਾਦਾਰ ਹੀ ਹਨ। ਇਸ ਜਾਣਕਾਰੀ ਤੋਂ ਜਾਫ਼ਰ ਬੇਗ ਨੂੰ ਜਾਪਿਆ ਕਿ ਛੋਟੀ ਜਿਹੀ ਟੁਕੜੀ ਦੇ ਇੱਕੋ ਹੱਲੇ ਦੀ ਮਾਰ ਹੈ। ਸੋ ਉਸਨੇ 500 ਘੋੜਸਵਾਰ ਸਿਪਾਹੀ ਨਾਲ ਲੈ ਕੇ ਚੜ੍ਹਾਈ ਕਰ ਦਿੱਤੀ। ਸਾਹਿਬ ਰਾਏ ਨੂੰ ਉਹਨਾਂ ਨੇ ਰਾਹ ਦੱਸਣ ਲਈ ਮੂਹਰੇ ਲਾ ਲਿਆ। ਰਾਤੋਂ ਰਾਤ ਉਹਨਾਂ ਨੇ ਸਫ਼ਰ ਮਾਰ ਲਿਆ ਕਿ ਕਿਤੇ ਹਮਲੇ ਦੀ ਖ਼ਬਰ ਮਿਲਦਿਆਂ ਸਿੰਘ ਭੱਜ ਹੀ ਨਾ ਜਾਣ। ਅੱਜ ਆਪਾਂ ਇਸ ਕਿਤਾਬ ਦਾ ਚੌਥਾ ਅਧਿਆਇ ਜੋ ਹੈ, ਉਹਦਾ ਇੰਨਾ ਹੀ ਹਿੱਸਾ ਪੜ੍ਹਾਂਗੇ, ਕਿਉਂਕਿ ਚੌਥਾ ਅਧਿਆਇ ਕਾਫੀ ਲੰਬਾ ਏ। ਅੱਜ ਆਪਾਂ ਨੇ ਜੋ ਪੜ੍ਹਿਆ, ਉਹ ਸਿੰਘਾਂ ਦੀ ਤੇ ਉਹਨਾਂ ਦੀ ਲੜਾਈ ਤੋਂ ਪਹਿਲਾਂ ਦਾ ਜੋ ਦ੍ਰਿਸ਼ ਸੀ, ਉਹ ਪੜ੍ਹਿਆ। ਕੱਲ੍ਹ ਨੂੰ ਆਪਾਂ ਇਹਨਾਂ ਦੇ ਲੜਾਈ ਜੋ ਹੋਈ ਇਹਨਾਂ ਦੇ ਵਿਚਕਾਰ, ਉਹਦੇ ਬਾਰੇ ਪੜ੍ਹਾਂਗੇ, ਉਹਦੇ ਬਾਰੇ ਤੁਹਾਨੂੰ ਸੁਣਾਵਾਂਗੇ। ਤਾਂ ਅੱਜ ਲਈ ਇੰਨਾ ਕੁ ਹੀ ਹਿੱਸਾ ਇਸ ਦਾ ਕਬੂਲ ਕਰਿਓ। ਧੰਨਵਾਦ।